ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਨੂੰ ਪਤਾ ਚੱਲ ਚੁੱਕਿਆ ਹੈ ਕਿ ਪੰਜਾਬ ਦੇ ਵਿੱਚ ਹੁਣ ਲੋਕਾਂ ਦੀ ਪਸੰਦ ਅਸੀਂ ਨਹੀਂ ਰਹਿ ਗਏ ਹਾਂ। ਜੇਕਰ ਗੱਲ ਕਰੀਏ ਤਾਂ ਕੱਲ ਜਿਵੇਂ ਹੀ ਸੁਨਾਮ ਦੇ ਵਿੱਚ ਜੋ ਐਡਾ ਵੱਡਾ ਸਮਾਗਮ ਰਖਾਇਆ ਗਿਆ, ਉਸ ਦੌਰਾਨ ਜਿੱਥੇ ਕਿਸਾਨਾਂ ਵੱਲੋਂ ਉਹਨਾਂ ਦੀਆਂ ਗੱਲਾਂ ਨਹੀਂ ਸੁਣੀਆਂ ਗਈਆਂ ਜਾਂ ਦੂਸਰੇ ਪਾਸੇ ਕਹਿ ਲਈਏ ਕਿ ਲੋਕ ਉਹਨਾਂ ਨੂੰ ਪਸੰਦ ਕਰਦੇ ਸਾਹਮਣੇ ਨਹੀਂ ਆ ਰਹੇ ਹਨ, ਤਾਂ ਅਰਵਿੰਦ kejriwal ਨੂੰ ਪਤਾ ਲੱਗ ਰਿਹਾ ਹੈ ਕਿ ਜੋ ਕਿਸਾਨ ਨੇ ਜਾਂ ਜੋ ਜੋ ਇੱਕ ਪੰਜਾਬੀ ਭਾਈਚਾਰਾ ਹੈ ਉਹ ਸਾਨੂੰ ਪਸੰਦ ਨਹੀਂ ਕਰ ਰਿਹਾ ਹੈ। ਦੂਸਰੇ ਪਾਸੇ ਵੱਡੀ ਗੱਲ ਦੱਸ ਦਈਏ, ਜਿੱਥੇ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਵੱਡੇ ਵੱਡੇ ਜੋ ਬੈਨਰ ਵੀ ਲੱਗ ਚੁੱਕੇ ਨੇ ਪਿੰਡਾਂ ਦੇ ਵਿੱਚ ਕਿ ਜੋ ਵੀ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਕੋਈ ਵੀ ਆਮ ਆਦਮੀ ਪਾਰਟੀ ਦਾ ਵਿਧਾਇਕ ਆਇਆ ਤਾਂ ਉਹ ਆਪਣਾ ਜ਼ਿੰਮੇਵਾਰ ਆਪ ਹੋਵੇਗਾ। ਦੂਸਰੇ ਪਾਸੇ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਜ਼ਿਆਦਾ ਪਸੰਦ ਨਹੀਂ ਕੀਤਾ ਜਾ ਰਿਹਾ ਪੰਜਾਬ ਦੇ ਲੋਕਾਂ ਵੱਲੋਂ, ਕਿਉਂਕਿ ਕੱਲ ਜਿਸ ਤਰ੍ਹਾਂ ਸੁਨਾਮ ਦੇ ਵਿੱਚ ਐਡਾ ਵੱਡਾ ਸਮਾਗਮ ਰੱਖਿਆ ਗਿਆ ਤਾਂ ਅਰਵਿੰਦ kejriwal ਨੇ ਦੇਖਿਆ ਕਿ ਪੰਜਾਬ ਦੇ ਲੋਕ ਜਿਹੜੇ ਨੇ, ਖਾਸ ਕਰਕੇ ਪਿੰਡਾਂ ਦੇ ਜੋ ਸਿੱਖ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ, ਉਹਨਾਂ ਲੋਕਾਂ ਨੂੰ ਸਾਡੇ ਸਾਨੂੰ ਪਸੰਦ ਨਹੀਂ ਕੀਤਾ ਜਾ ਰਿਹਾ। ਦੂਸਰੇ ਪਾਸੇ ਇੱਕ ਵੱਡੀ ਗੱਲ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਜਿੱਥੇ ਵੀ ਕੋਈ ਸਮਾਗਮ ਹੋ ਰਿਹਾ ਹੈ ਉੱਥੇ ਰਮਨ ਅਰੋੜਾ ਨੂੰ ਨਾਲ ਰੱਖਿਆ ਜਾ ਰਿਹਾ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਵੱਲੋਂ। ਜੇਕਰ ਗੱਲ ਕਰੀਏ ਪੰਜਾਬ ਦੇ ਵਿੱਚ ਕੋਈ ਵੀ ਡਿਸੀਜਨ ਲਿਆ ਜਾਂਦਾ ਹੈ ਤਾਂ ਉਹ ਰਮਨ ਅਰੋੜਾ ਦੇ ਨਾਲ ਹੀ ਗੱਲਬਾਤ ਕੀਤੀ ਜਾਂਦੀ ਹੈ। ਜੇਕਰ ਗੱਲ ਕਰੀਏ ਤੇ ਕਾਫੀ ਕਰੀਬ ਨੇ ਰਮਨ ਅਰੋੜਾ ਜੋ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਨਾਲ ਵੀ। ਲੇਕਿਨ ਹੁਣ ਇੱਕ ਵੱਡਾ ਸਵਾਲ ਖੜਾ ਹੋ ਰਿਹਾ ਹੈ ਕਿ ਜਿੱਥੇ ਹੁਣ ਇੱਕ ਹਿੰਦੂ ਭਾਈਚਾਰੇ ਦਾ ਜੋ ਹੈ ਆਪਾਂ ਕਹਿ ਲਈਏ ਫੇਸ ਜਾਂ ਮੂੰਹ, ਜਾਂ ਕਹਿ ਲਈਏ ਕਿ ਹੁਣ ਹਿੰਦੂ ਭਾਈਚਾਰੇ ਦੀ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਲੈਣ ਲਈ ਇੱਕ ਹਿੰਦੂ ਭਾਈਚਾਰੇ ਦਾ ਆਪਦੇ ਵੱਲੋਂ ਬਾਹਰ ਖਿਲਾਰਿਆ ਜਾ ਰਿਹਾ ਹੈ ਪੰਜਾਬ ਦੇ ਵਿੱਚ ਮੁੱਖ ਮੰਤਰੀ। ਜੇਕਰ ਗੱਲ ਕਰੀਏ ਜਿੱਥੇ ਕਿ ਅਰਵਿੰਦ kejriwal ਨੂੰ ਪਤਾ ਲੱਗ ਗਿਆ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਲੋਕਾਂ ਨੇ ਪਸੰਦ ਨਹੀਂ ਕਰ ਰਹੇ, ਕਿਉਂਕਿ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਹੋ ਗਏ ਨੇ ਕਿਸਾਨ, ਜੋ ਸਿੱਖ ਭਾਈਚਾਰਾ ਹੈ ਉਹ ਸਾਡੇ ਖਿਲਾਫ ਹੋ ਗਿਆ, ਹੁਣ ਸਾਨੂੰ ਪਿੰਡਾਂ ਦੇ ਵਿੱਚੋਂ ਜ਼ਿਆਦਾ ਵੋਟ ਨਹੀਂ ਪੈ ਸਕਦੀ, ਤੇ ਦੂਸਰੇ ਪਾਸੇ ਹੁਣ ਇੱਕ ਹਿੰਦੂ ਚਿਹਰਾ ਲੈ ਕੇ ਆਉਣਾ ਚਾਹੁੰਦੇ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal। ਕਿਹਾ ਜਾ ਰਿਹਾ ਕਿ ਵਿੱਚੋਂ ਵਿੱਚ ਸੋਹਾ ਚੱਲ ਰਹੀਆਂ ਨੇ ਕਿ ਰਮਨ ਅਰੋੜਾ ਨੂੰ ਵੀ ਜੋ ਹੈ ਮੁੱਖ ਮੰਤਰੀ ਖੜਾ ਕੀਤਾ ਜਾ ਸਕਦਾ ਹੈ ਪੰਜਾਬ ਦੇ ਵਿੱਚੋਂ, ਕਿਉਂਕਿ ਰਮਨ ਅਰੋੜਾ ਵੀ ਪੰਜਾਬ ਦੇ ਵਿੱਚ ਕਾਫੀ ਜਗ੍ਹਾ ਤੋਂ ਸੰਬੰਧ ਰੱਖਦੇ ਨੇ, ਉਹਨਾਂ ਨੂੰ ਹਰ ਇੱਕ ਪੰਜਾਬ ਦੀ ਨਿੱਕੀ ਨਿੱਕੀ ਗੱਲ ਦੀ ਨੌਲੇਜ ਵੀ ਹੈ, ਤੇ ਦੂਸਰੇ ਪਾਸੇ ਉਹ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਦੇ ਨਾਲ ਵੀ ਉਹਨਾਂ ਦੀ ਕਾਫੀ ਜ਼ਿਆਦਾ ਬਣਦੀ ਹੈ।
ਜੇਕਰ ਗੱਲ ਕਰੀਏ ਤਾਂ ਕੱਲ੍ਹ ਜਿੰਨਾ ਵੱਡਾ ਸਮਾਗਮ ਹੋਇਆ, ਉਸ ਦੌਰਾਨ ਚਾਹੇ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਨਹੀਂ ਕੋਈ ਗੱਲ ਕੀਤੀ ਗਈ, ਲੇਕਿਨ ਪੰਜਾਬ ਦੇ ਲੋਕ, ਸਿੱਖ ਭਾਈਚਾਰੇ ਨੇ ਕਿਹਾ ਜਾਂ ਸੁਨਾਮ ਦੇ ਲੋਕਾਂ ਨੇ ਕਿਹਾ ਇਹ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਹੀ ਏਡੇ ਏਡੇ ਵੱਡੇ ਸਮਾਗਮ ਕਰ ਰਹੇ ਨੇ। ਲੇਕਿਨ ਉੱਥੇ ਹੀ ਅਰਵਿੰਦ kejriwal ਦਾ ਨਿਸ਼ਾਨਾ ਸੀ ਕਿ ਹੁਣ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਜੇਕਰ ਜਿੱਤਣੀਆਂ ਨੇ ਤਾਂ ਹੁਣ ਜੋ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸਿਰ ਤੇ ਨਹੀਂ ਜਿੱਤ ਸਕਦੇ, ਕਿਉਂਕਿ ਹੁਣ ਪੰਜਾਬੀ ਲੋਕ ਜੋ ਹੈ ਪਸੰਦ ਨਹੀਂ ਕਰਦੇ ਨਜ਼ਰ ਆ ਰਹੇ, ਨਾ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ, ਨਾ ਹੀ ਆਮ ਆਦਮੀ ਪਾਰਟੀ ਦੇ ਅਰਵਿੰਦ kejriwal ਨੂੰ। ਹੁਣ ਉਹਨਾਂ ਨੇ ਹਿੰਦੂ ਵੋਟ ਲੈਣ ਲਈ ਇੱਕ ਆਪਣਾ ਜੋ ਹੈ ਚਿਹਰਾ ਸਾਹਮਣੇ ਲਿਆਉਣ ਦੀ ਗੱਲ ਚੱਲ ਰਹੀ ਹੈ, ਤਾਂ ਉਹ ਰਮਨ ਅਰੋੜਾ ਨੇ। ਕਹਿ ਰਹੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਅਸਤੀਫਾ ਲਿਆ ਜਾ ਸਕਦਾ ਹੈ ਤੇ ਆਉਣ ਵਾਲਾ ਮੁੱਖ ਮੰਤਰੀ ਰਮਨ ਅਰੋੜਾ ਹੋ ਸਕਦਾ ਹੈ, ਲੇਕਿਨ ਹਜੇ ਤੱਕ ਇਸ ਦੀ ਕੋਈ ਪੁਸ਼ਟੀ ਨਹੀਂ ਕੀਤੀ ਗਈ। ਲੇਕਿਨ ਜਿਸ ਤਰ੍ਹਾਂ ਕੱਲ੍ਹ ਅਰਵਿੰਦ kejriwal ਨੇ ਦੇਖਿਆ ਕਿ ਹੁਣ ਪਿੰਡਾਂ ਦੇ ਵਿੱਚ ਜੋ ਕਨਸੋਆਂ ਚੱਲ ਰਹੀਆਂ ਨੇ, ਜੋ ਲੋਕਾਂ ਦੇ ਅੰਦਰ ਗੱਲਾਂ ਨੇ, ਉਹ ਗੱਲਾਂ ਤੋਂ ਇਹ ਜੱਜ ਕੀਤਾ ਜਾ ਰਿਹਾ ਕਿ ਹੁਣ ਸਿੱਖ ਭਾਈਚਾਰਾ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਸਾਡੇ ਨਾਲ ਨਹੀਂ ਖੜੇਗਾ, ਨਾ ਹੀ ਉਹ ਖੜਦਾ ਦਿਖਾਈ ਦੇ ਰਿਹਾ, ਨਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ 'ਚ ਰਿਪੀਟ ਹੋ ਸਕਦੀ ਹੈ ਸਰਕਾਰ ਜੇਕਰ ਐਜ਼ ਏ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਖੜਾ ਕੀਤਾ ਗਿਆ। ਤਾਂ ਹੁਣ ਇੱਕ ਨਵਾਂ ਚਿਹਰਾ ਐਲਾਨਣ ਦੀ ਗੱਲ ਚੱਲ ਰਹੀ ਹੈ ਆਮ ਆਦਮੀ ਪਾਰਟੀ ਦੇ ਵਿੱਚ, ਜਿਸ ਦਾ ਨਾਮ ਰਮਨ ਅਰੋੜਾ ਤੇ ਆ ਰਿਹਾ ਹੈ। ਧੰਨਵਾਦ।